ਦੇ ਨਾਲ ਲਵੇ ਮੈਂ ਤਾਂ ਵੀ ਆ ਉਹ ਚੱਕਨ ਹੋਰ ਵੀ ਲਾਕੇ ਪਠਾਨਕੋਟ ਨੂੰ ਵੀ ਕਰਾ ਕਾਠਾ ਦੇ ਆ ਆ ਪੰਡਾ ਕੋ ਚਲੂ ਉਹ ਚਲ ਜਾਣੀ ਆ ਫਿਰ ਫਲਕੀ ਦੀ ਗਰਾਹਾਂ ਨੂੰ ਹੋਏ ਹਾਂ ਜੀ ਕਿੰਨੀ ਹੈ ਜਰਾ ਕੋਈ ਨੂੰ ਬੰਦਿੰਦੇ ਉਹ ਕਹਿੰਦੇ ਸਾਨੂੰ ਕੋ ਲਗੂ ਦੇ ਸੋ ਕੋ ਲਗੂ ਹੁਣੇ ਦੇ ਕੇ ਆਓ ਚਲ ਜਾਓ आवा तो खाना या हमनी ट्रेन में तो ना एयर छोड़ के आ मिले ट्रेन ना बात कर रहे हैं बात कर रहे हैं ਹਾਂ ਜੀ ਵੀ ਕੀ ਨਾ ਪੈ ਗਿਆ ਬਣਾ ਚਾਂਤ ਲਈ ਅੱਛਾ ਕਿਹੜਾ ਪੈ ਗਿਆ ਉੱਥੇ ਵੀ ਗਈ ਕਿਦਾਂ ਠੱਗੀ ਮਾਰੀ ਨੇ ਜੀ ਛੱਗੀ ਇੱਥੇ ਆਈ ਕਹਿੰਦੇ ਤੁਹਾਨੂੰ ਲੋਨ ਮਿਲੇਗਾ ਪਹਿਲੇ 50000 ਕਹਿੰਦੇ ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਐ 50000 ਦੀ ਇੰਨੀ ਕਿਸ਼ਤ ਹੋਣੀ ਐ ਉੱਥੇ ਤੇ ਗੁਰਦਾਸਪੁਰ ਆਇਆ ਦਫਤਰੇ ਤੇ ਸਾਡੇ ਬੱਚੇ ਬੱਚੀ ਸੋ ਲੈ ਕੇ ਆਇਓ ਨਾ ਅੱਛਾ ਤੇ ਅੰਦਾਜ਼ ਕੀ ਦਿੱਤੇ ਆਏ ਪੈਸੇ ਅਸੀਂ ਹਾਂ ਜੀ ਮੁੜ ਕੇ ਜਦੋਂ ਬਾਅਦ ਚ ਗਏ ਕਹਿੰਦੇ ਸੋਮ ਮੰਗਲਵਾਰ ਤਾ ਤੁਹਾਨੂੰ ਪੈਸੇ ਮਿਲ ਜਾਣਗੇ ਤੇ ਸੋਮ ਮੰਗਲਵਾਰ ਤੱਕ ਰਹਿ ਗਏ ਤੇ ਉਥੇ ਤਾਲੇ ਤੁਲੇ ਬੰਦ ਕਰਕੇ 도ੜ ਗਏ ਦੇ ਹੀ ਬੁਰਬਾਰ ਵੀ ਪਾਛੜਦੇ ਇਹਨਾਂ ਨੇ ਹਾਂ ਤੇ ਫੋਨ ਉਠਾਣੇ ਰਿਪੋਰਟ ਕਰਨ ਲੱਗੇ ਆ ਅੱਜ ਨਾਲ ਸਾਡੇ ਨਾਲ ਠੱਗੀ ਮਾਰੀ ਹੈ ਕਿੰਪ ਤੇ ਲੱਗੇ ਲੱਗੇ ਕਿੰਨੀਆਂ ਠੱਗੀਆਂ ਮਾਰੀਆਂ ਨੇ ਪਿੰਡ ਪਿੰਡ ਦੇ ਵਿੱਚ ਇਹ ਸਾਨੂੰ ਨਹੀਂ ਪਤਾ ਹੁਣ ਹੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ ਕਹਿੰਦੇ ਆ ਫਲਾਣੇ ਪਿੰਡ ਦਾ ਆ ਫੋਟੋਆਂ ਦਿੱਤੀਆਂ ਲਾਈਆਂ ਤੇ ਫਲਾਣੇ ਪਿੰਡ ਦੇ ਫਾਰਮ ਭਰੇ ਰਿਹਾ ਉਹ ਪਿੰਡ ਦੇ ਫਾਰਮ ਭਰੇ ਦਿਆ ਹੁਣ ਪਤਾ ਨਹੀਂ ਲੱਗ ਲੱਗੇ ਕਿੰਨੀਆਂ ਕਠਗੀਆਂ ਮਾਰ ਕੇ ਆਏ ਆ ਇਹਦਾ ਸਾਨੂੰ ਇਨਸਾਫ ਦਿੱਤਾ ਜਾਏ ਅਹੀਂ ਐਸਐਸਵੀ ਚਾਹਵਨੂਗੀ ਐਨਫੀ ਕਿੱਟ ਕਰਨੇ ਆ ਜਾ ਕੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਕਿਹ ਦਿਂਦੇ ਸਾਨੂੰ ਉਦਾ ਹੀ ਇਹ ਦੇ ਦੇਣਗੇ ਕਿ ਪੈਸੇ। ਕਾਹੀ ਤੇ ਅਵੇਂ ਨਾ ਤੇ ਠੱਗ ਪੁਨੇ ਵਿੱਚ ਆ ਗਏ ਸਾਨੂੰ ਘਰੋਂ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸਾਡਾ ਸਾਡ ਲਿਆ ਵਾ ਅਸੀਂ ਉੱਥੇ ਚੱਲ ਗਏ ਆ। ਉੱਥੇ ਸਾਡੇ ਇੱਕ ਇੱਕ ਮੈਂਬਰ ਕੋਲ 32 3200 ਰੁਪਇਆ ਸਾਡੇ ਕੋਲ ਲਿਆ ਵਾ ਅਸੀਂ 10 ਮੈਂਬਰ ਆ। ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ। ਨਾ ਸਾਡਾ ਫੋਨ ਚੁੱਕਾਂਦੇ ਆ ਨਾ ਕੋਈ ਸਾਡ ਦੋ ਦਿਨ ਬਾਅਦ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ। ਤਿਹਾਰਨਾ ਬਹੁਤ ਜ਼ਿਆਦਾ ਠੱਗੀ ਹੋਈ ਹੈ ਅਹੀਂ ਕਹਨੇ ਆ ਕਿ ਕਾਲੂ ਜਹਾੜੀ ਤੋਂ ਠੱਗੀ ਹੋਈ ਹੋਈ ਹੋਰ ਨਾਲ ਨਾਲ ਨਾ ਹੋਵੇ ਇਹ ਇਹਨਾਂ ਨੂੰ ਠੱਲ ਪਾਈ ਜਾਵੇ ਜਿਹੜੇ ਚੋਰ ਆ ਹੈ ਪੰਜਾਬੀ ਆ ਕੋਈ ਹੋਰ ਨਹੀਂ ਹੈਗੇ ਨਾ ਤੇ ਇਹ ਜਰੂਰ ਕੀਤੀ ਜਾਵੇ ਨਾ ਦਿੱਤੇ ਹਾਂਜੀ ਭਾਜੀ ਦੀ ਕਾ ਹਾਂਜੀ ਭਾਜੀ ਦੀ ਕਾ ਮਾਂਗਾ ਹਣੇ ਹਣਸੂ ਸਾਫ ਮਿਲਣਾ ਚਾਹੀਦਾ ਸਾਡੇ ਪੈਸੇ ਮਿਲਣੇ ਚਾਹੀਦੇ ਜਿੱਥੇ ਵੀ ਆ ਲੱਗ ਲੱਗ ਦਿਨਾ ਨਗਰ ਹੋਰ ਵੀ ਪਿੰਡਾਂ ਦੇ ਰਾਂ ਨੇ ਫਾਰਮ ਪਰ ਇਹ ਆ ਹੋਰ ਨਾਲ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੂੰ ਉਹ ਦਫ਼ਤਰ ਬੰਦੇ ਨਾ ਦਫ਼ਤਰ ਬਿਲਕੁਲ ਬੰਦਾ ਹੀ ਬੰਦੇ ਭੇਜੇ ਹੱਥ ਦਫ਼ਤਰ ਬੰਦਾ ਨਾਲ ਬੋਰਡ ਪਾੜ ਕੇ ਛੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹਰਾਨ ਹੁੰਦੇ ਵੀ ਇੱਕ ਹੀ ਬਣ ਗਿਆ ਸਾਡੇ ਨਾਲ ਠੱਗਵਾਦੀ ਹੋ ਗਈ ਸਾਡੇ ਨਾਲ ਕਿਹਦਾ ਬੰਦੀ ਆਪਣਾ ਹਰਜਿੰਦਰ ਕੌਰ ਕਿਹੜਾ ਬੰਦੀ ਕੋਠੇ ਵਿੱਚ ਚਿੱਠੀ ਤਾਂ ਸਿੰਘ ਜੀ ਹਾਂ ਤੇ ਤਿੰਨ ਚਾਰ ਲਟਕੇ ਲੈ ਕੇ ਆਏ ਹੋਲੀ ਹੋਲੀ ਮਰਚ ਤੇ ਇੱਕ ਜਿਆਣਾ ਜਿਆ ਬੰਦਾ ਆ ਸਰਦਾਰਾਡੇ ਗੇਟ ਦੇ ਪਾਸ ਤੇ ਉਹ ਵੀ ਨਾਲ ਠਾਣੂ ਤਾਂ ਹੁਣ ਛੁੱਟੀ ਉਹਨੇ ਢੀਟ ਜਾ ਸਿਆਣਾ ਬਿਆਣਾ ਬੰਦਾ ਵਾ ਲੰਮਾ ਜਵਾਨ 6-7 ਫੁੱਟ ਕੱਦ ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ ਹੌਲੀ ਦੋ ਤਿੰਨ ਅਰੀ ਸਾਡੇ ਪਿੰਡ ਆਏ ਆ ਕਈ ਬੰਦੇ ਚਲੋ ਕਾਬੂ ਨਹੀਂ ਆਂਦੇ ਕਈ ਕਹਿੰਦੇ ਇਦਾਂ ਡਾਕੂ ਡੂਕੂ ਆ ਜਨਾਨੀਆਂ ਵਿਚਾਰੀਆਂ ਕਹਿ ਹਮੋਂ ਕਿ ਚਲੋ ਕਹਿ ਇਹਨੂੰ ਲੋੜ ਹੁੰਦੀ ਪੈਹ ਢਿੱਲੇ ਢਿੱਲੇ ਦੀ ਐਸੇ ਕਾ ਕੇ ਬੰਦਾ ਕਰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਾਂਗੇ ਉਤਰ ਹੀ ਜਾਣੇ ਕੋਈ ਗੱਲ ਨਹੀਂ ਇਹਨਾਂ ਨੂੰ ਗਰਦਾਸਪੁਰ ਸੱਦ ਕੇ ਕੇਸ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀ ਪੈਸੇ ਲੈ ਕੇ ਮੁੰਡੇ ਇੱਕ ਲੜਕੇ ਨੇ ਹੌਲਾ ਜਾ ਮੁੰਡਾ ਹੀ 20 22 ਸਾਲ ਦਾ ਹੋਣਾ ਮੈਂ ਵੀ ਉੱਥੇ ਹੀ ਉਦਾਂ ਤੇ ਸਾਡਾ ਬੰਦਾ ਵੀ ਸਪਾਲਾ ਮੀਆਂ ਸਾਲਾ ਉੱਥੇ ਹੀ ਤੇ ਪੈਸੇ ਇਹਨਾਂ ਕੋ ਕੇ ਕੋ 500 ਫਿਰ 3000 ਲਿਆ ਸਾਡੇ 32 3200 ਰੁਪਈਆ ਲਿਆ ਹੋਣਾ ਇਹਨਾਂ ਨੇ ਹਾਂਜੀ 3200 3200 ਲਿਆ ਜੀ ਤੇ ਵਿਚਾਰੀਆਂ ਨੂੰ ਹੱਥੀ ਪੈਸੇ ਫੜਾਏ ਬਾਰੋਬਾਰੀ ਫਿਰ ਕਹਿੰਦੇ ਸ਼ੈਣ ਕਰੋ ਬਾਰੋਬਾਰੀ ਇਹਨਾਂ ਵਿਚਾਰੀਆਂ ਨੇ ਸ਼ੈਣ ਵੀ ਕੀਤੇ ਨਾ ਵੀ ਬੋਲਿਆ ਇਹ ਤਾਂ ਠੱਗ ਪੁਣਾ ਪੈਸੇ ਨਾ ਕਿਤੇ ਦੇ ਬੈਠੋ ਕੋਣ ਨੂੰ ਲੱਭਣੇ ਨਹੀਂ ਦਫਤਰ ਆਫ ਆ ਕਿ ਉਹ ਲੱਗਾ ਹੀ ਬੋਰਡ ਲੱਗਾ ਹੀ ਬੋਰਡ ਪਾੜ ਪੂਟ ਕੇ ਤਾਲੇ ਮਾਰ ਕੇ ਭੱਜ ਪੁੱਜ ਗਏ ਆ ਜੇ ਕਹਦੇ ਬੰਦੇ ਲੱਭਣ ਤਾਂ ਫੇਰ ਤਾਂ ਚੱਲ ਅਸੀਂ ਛੱਡਦੇ ਨਹੀਂ ਵੇਖੀ ਜਾਏਗੀ ਮਰਨਾ ਤੇ ਆਈ ਆ ਕੋਈ ਗੱਲ ਨਹੀਂ ਕੁਲਵੰਤ ਸਿੰਘ ਕੋਠੇ ਮਜੀਠੀ ਬਿਲਜ ਕੋਠੇ ਮਜੀਠੀ ਥੈਂਕ ਯੂ ਫਾਈ ਕੀ ਗੱਲ ਬਤੋ ਏਸ ਅਜੀ ਸਾਰੀ ਇਹ ਵੀ ਸਾਨੂੰ ਗਲੀ ਵਿੱਚ ਮਿਲੀ ਸਾਡੇ ਉੱਤੇ ਮੁੜੇ ਹੀ ਆਏ ਕਿਸ਼ਤਾਂ ਵਾਲੇ ਉਹਨੂੰ ਕਿਸ਼ਤੇ ਹੀ ਦੇਣ ਦੇ ਉੱਥੇ ਉਹ ਵੀ ਆਣ ਰੁਕੀ ਤੇ ਉੱਥੇ ਉਹ ਕਹਿ ਪੁੱਛਣ ਲੱਗੇ ਵੀ ਜਿਹੜੀਆਂ ਬੀਬੀਆਂ ਕੋ ਲੌਂ ਲੈਂਦੀਆਂ ਉਹਨਾਂ ਦੇ ਘਰ ਦੱਸੋ ਉਹ ਸਾਰੇ ਪਰੇ ਵੀ ਫੇਰ ਕੇ ਆਏ ਨੇ ਸਾਰੇ ਤੇ ਮੈਂ ਇਹਨਾਂ ਨੂੰ ਕਹਿੰਦੀ ਹਾਂ ਮੈਂ ਕਿਹਾ ਵੀ ਮੈਂ ਆ ਕਿਸੇ ਦਾ ਨਾਮ ਕਿਉਂ ਦੱਸਾਂ ਹੈਨਾ ਤੇ ਲੋਨ ਤੇ ਲੈਦੇ ਆ ਸਾਰਿਆਂ ਨੇ ਨਹੀਂ ਕਹਿੰਦੇ ਇਹ ਲੋਨ ਦੇਣਾ ਆ ਤੇ ਮੈਂ ਕਿਹਾ ਫਿਰ ਕਹਾਂ ਲਗਭੀ ਤੁਸੀਂ ਲੋਨ ਆ ਤੇ ਅਸੀਂ ਆਪਣੀ ਕੰਪਨੀ ਖੜੀ ਕਰਨੀ ਹੈ ਨਵੀਂ ਤੇ ਅਸੀਂ ਦਿੱਲੀ ਦਿੱਲੀ ਸਾਡੀ ਉਹ ਹੈ ਸਟਰ ਹੈਡ ਆਫਸ ਹਾਂਜੀ ਤੇ ਗੁਰਦਾਸਪੁਰ ਸਾਡਾ ਦਫਤਰ ਹੈ ਤੇ ਅਸੀਂ ਤੇ 50 5000 ਪਹਿਲੇ ਦੇਣਾ ਤੇ ਫਿਰ ਕਹਿ ਲਗੇ ਚਲੋ ਲੱਖ ਲੱਖ ਥੋੜੇ ਮੈਂਬਰ ਤੁਸੀਂ ਹੋ ਜੇ ਤਾਂ ਲੱਖ ਲੱਖ ਕਰਤਾ ਹਾਂ। ਹਾਂ। ਤਵਾਜ ਸਾਰਿਆਂ ਦਾ ਹੀ ਲੱਖ ਲੱਖ ਕਰਤਾ। ਤੇ 2 ਸਾਲ ਦਾ ਕਹਿੰਦੇ ਚੱਲਣਾ। ਤੁਹਾਨੂੰ ਲੋਨ ਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ 3250 ਰੁਪਏ ਨੇ। ਉਹ ਐਂ ਗਰਦਾਸ ਪਰਗੇ ਤੋਂ ਤੇ ਦਫਤਰ ਵਿੱਚ ਦੇਖਿਆ ਹਾਂ। ਤੇ ਉਹ ਕਿਸ਼ਤ ਉਹਨਾਂ ਨੇ ਰੱਖੀ 950 ਰੁਪਇਆ। ਟਾਡੇ ਕੋਲ ਕਿਨੇ ਬੈਠ ਕੇ ਠੱਗੀ ਮਾਰੀ ਜੀ 3250 ਸਾਰੇ ਇੱਕ ਮੈਂਬਰ ਇੱਕ ਮੈਂਬਰ ਦੋਹਾਂ ਮੈਂਬਰਾਂ ਦਾ ਹੋ ਤੇ ਉਹਨਾਂ ਨੇ 5-5 ਪੈਲੋ ਵੀ ਲਿਆ 5-500 ਰੁਪਇਆ ਪੈਲੋ ਲੈ ਲਿਆ ਉਹਨਾਂ ਨੇ ਉਹ ਇੱਥੇ ਹੀ ਲੈ ਲਿਆ ਸੀ ਘਰ ਹੀ ਬਾਅਦੋਂ ਬਾਅਦੋਂ ਉੱਥੇ ਦੇਖ ਗਿਆ ਬਤੀ ਸਾਡੇ 3230 ਸਾਡਾ ਘਰ ਬਹਿ ਗਏ ਠੱਗੀ ਮਾਰ ਕੇ ਚਲੇ ਗਏਾਨੂੰ ਤੇ ਪਤਾ ਨਹੀਂ ਅਸੀਂ ਉਹਨਾਂ ਦੇ ਚਾਂਸੇ ਵਿੱਚ ਆ ਗਏ ਕਹਿਣ ਲੱਗੇ ਤੁਹਾਡੇ ਬੱਚਿਆਂ ਵਰਗੇ ਆ ਤੇ ਸਾਡੇ ਕੋਲ ਸਾਰੇ ਪ੍ਰੂਫ ਹੈ ਗਿਆ ਤੇ ਮੇਰਾ ਨਾਛੇ ਦੇਸ਼ ਕੋਣਾ ਕਿਹੜਾ ਬੇੜੀ ਕੋਠੇ ਵਿੱਚ ਜੀਠੀ